ਹਾਂਜੀ, ਪਿੰਡ ਵਾਸੀਆਂ ਨੂੰ ਬੇਨਤੀ ਹੈ ਜੀ, ਅਸੀਂ ਇੱਧਰ ਹੈ ਬਾਲਮੀਕੀਆ ਮੁਹੱਲੇ 'ਚ। ਇਹ ਆ ਦੇਖੋ, ਇੱਕ ਜਗ੍ਹਾ ਹੋਰ ਇਹ ਚੱਲ ਰਿਹਾ। ਸੋ ਮੀਡੀਆ ਵੀ ਆਇਆ ਹੋਇਆ, ਪ੍ਰਸ਼ਾਸਨ ਵੀ ਸਾਰਾ ਆਇਆ ਹੋਇਆ। ਉਹਨਾਂ ਤੇ ਵੀ ਪ੍ਰਸ਼ਾਸਨ ਨੇ ਕਵਰੇਜ ਕਰ ਲਿਆ ਤੇ ਉਹਨਾਂ ਦਾ ਵੀ ਚਲਾਨ ਕੱਟ ਦਿਆ। ਸੋ ਕਿੰਨਾ ਵੀਰ, ਹਾਊਸ ਨੰਬਰ ਕਿੰਨਾ ਵੀਰ ਇਹ? 280, ਹਾਊਸ ਨੰਬਰ 280 ਹੈ ਜੀ ਇਹ।
ਗੋਭੀ ਦਿਖਾਈ ਬਾਈ।
ਆਹ ਦੇਖ ਲਓ, ਉਹੀ ਗੋਭੀ ਹੈ ਬਾਈ ਜੀ ਸੜੀ ਵੀ ਇਹ। ਹਲੇ ਵੀ ਜਾਗ ਜੋ ਨਾ ਇਹਨਾਂ ਦੀਆਂ ਵੋਟਾਂ ਪਿੱਛੇ ਉਹ ਕਰੋ। ਆਹ ਦੇਖ ਲਓ।
ਆ ਦੇਖ ਲਓ ਜੀ।
ਹਾਂਜੀ, ਪਿੰਡ ਵਾਸੀਆਂ ਨੂੰ ਬੇਨਤੀ ਹੈ ਜੀ, ਅਸੀਂ ਇੱਧਰ ਹੈ ਬਾਲਮੀਕੀਆ ਮੁਹੱਲੇ 'ਚ। ਇਹ ਆ ਦੇਖੋ, ਇੱਕ ਜਗ੍ਹਾ ਹੋਰ ਇਹ ਚੱਲ ਰਿਹਾ। ਸੋ ਮੀਡੀਆ ਵੀ ਆਇਆ ਹੋਇਆ, ਪ੍ਰਸ਼ਾਸਨ ਵੀ ਸਾਰਾ ਆਇਆ ਹੋਇਆ। ਉਹਨਾਂ ਤੇ ਵੀ ਪ੍ਰਸ਼ਾਸਨ ਨੇ ਕਵਰੇਜ ਕਰ ਲਿਆ ਤੇ ਉਹਨਾਂ ਦਾ ਵੀ ਚਲਾਨ ਕੱਟ ਦਿਆ। ਸੋ ਕਿੰਨਾ ਵੀਰ, ਹਾਊਸ ਨੰਬਰ ਕਿੰਨਾ ਵੀਰ ਇਹ? 280, ਹਾਊਸ ਨੰਬਰ 280 ਹੈ ਜੀ ਇਹ।
ਗੋਭੀ ਦਿਖਾਈ ਬਾਈ।
ਆਹ ਦੇਖ ਲਓ, ਉਹੀ ਗੋਭੀ ਹੈ ਬਾਈ ਜੀ ਸੜੀ ਵੀ ਇਹ। ਹਲੇ ਵੀ ਜਾਗ ਜੋ ਨਾ ਇਹਨਾਂ ਦੀਆਂ ਵੋਟਾਂ ਪਿੱਛੇ ਉਹ ਕਰੋ। ਆਹ ਦੇਖ ਲਓ।
ਆ ਦੇਖ ਲਓ ਜੀ।
ਇਹ ਜਿਹੜਾ ਤੁਹਾਨੂੰ ਚਿਕਨ ਦੇ ਨਾਮ ਤੇ ਮੋਮੋਸ ਖਿਲਾਇਆ ਜਾਂਦਾ ਨਾ, ਆਹ ਦੇਖੋ ਬਿੱਲਾ ਮਾਰਿਆ ਹੋਇਆ, ਬਿੱਲਾ। ਇਹ ਬਿੱਲਾ ਹੈ ਜੀ, ਧਿਆਨ ਨਾਲ ਦੇਖ ਲਓ। ਇਹ ਆਹ ਦੇਖੋ, ਇਹ ਬਿੱਲਾ ਮਾਰਿਆ ਹੋਇਆ ਜਿਹੜਾ ਤੁਹਾਨੂੰ ਚਿਕਨ ਮੋਮੋਸ ਖਿਲਾਇਆ ਜਾਂਦਾ ਕਹਿ ਕੇ। ਤੁਸੀਂ ਸੋਚੋ ਯਾਰ ਵੀ ਕੀ ਖਾ ਰਹੇ ਹੋ, ਕੀ ਨਹੀਂ। ਤੁਸੀਂ ਸੋਚਦੇ ਹੋ ਵੀ ਚਿਕਨ ਮੋਮੋਸ ਹੈ, ਸੋਚੋ ਤਾਂ ਸਹੀ ਵੀ ਚਿਕਨ ਹੈ ਕਾਹਦਾ। ਆ ਲਓ, ਆਹ ਦੇਖੋ ਯਾਰ, ਇਹ ਬਿੱਲਾ ਮਾਰਿਆ ਹੋਇਆ ਜੀ ਇਹ। ਆਹ ਦੇਖੋ, ਮੱਖੀ ਮੱਛਰ ਲੋ ਸਾਰਾ। ਸੋ ਧਿਆਨ ਨਾਲ, ਸਿਹਤ ਨਾਲ ਖਿਲਵਾੜ ਨਾ ਹੋਣ ਦੋ ਆਪਣੀ। ਇਹ ਨਾ ਲੈ ਬਸ ਨਾਲ ਨਾਲੇ ਆ ਜਾ। ਇਹ ਜਿਹੜਾ ਕਬਾੜ ਹੈ ਜੀ ਇਹਨਾਂ ਦਾ ਜਿਹੜਾ ਬਣਾਇਆ ਹੋਇਆ, ਲੋਕਾਂ ਦੀ ਆਪਣਾ ਸਿਹਤ ਨਾਲ ਖਿਲਵਾੜ ਕਰਿਆ ਜਾਂਦਾ। ਇਹ ਅਸੀਂ ਸਾਰਾ ਵਿੱਚ ਡਿਸਟਰੋਏ ਕਰਨ ਲੱਗੇ ਵੀ ਕਬਾੜ ਚ ਗੇਰਨ ਲੱਗੇ ਨੂੰ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਇਹ ਸਾਡੇ ਫੂਡ ਇੰਸਪੈਕਟਰ ਸਾਹਿਬ ਵੀ ਆਏ ਹੋਏ ਆ, ਇਹਨਾਂ ਦਾ ਧੰਨਵਾਦ, ਮਹਿਕਮੇ ਦਾ, ਪ੍ਰਸ਼ਾਸਨ ਦਾ ਧੰਨਵਾਦ।
ਜਾਈ ਬਾਈ।
ਸੋ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਟਾਈਮ ਤੇ ਆ ਕੇ ਸਾਡੇ ਨਾਲ ਖੜ ਕੇ ਇਹ ਕਾਰਵਾਈ ਕਰਾਈ ਹੈ। ਸੋ ਅਸੀਂ ਇਹ ਸਾਰਾ ਜਿੰਨਾ ਆੜ ਕਬਾੜ ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਸੀ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਸੀ, ਉਹ ਸਾਰਾ ਇੱਥੋਂ ਅਸੀਂ ਡਿਸਟਰੋਏ ਕਰਨ ਲੱਗੇ ਹਾਂ ਸਾਰਾ। ਕਾਰਪੋਰੇਸ਼ਨ ਦੀ ਰੇਹੜੀ ਆਈ ਹੋਈ ਆ, ਦੇਖ ਲਓ ਮੋਹਾਲੀ। ਆਹ ਦੇਖੋ ਜੀ, ਇਹ ਕਾਰਪੋਰੇਸ਼ਨ ਦੀ ਰੇਹੜੀ ਆਈ ਹੋਈ ਹੈ। ਇਹ ਲੇਬਰ ਹੈ ਨਾਲ ਉਹਨਾਂ ਦੀ, ਕਾਰਪੋਰੇਸ਼ਨ ਦੀ ਫੂਡ ਇੰਸਪੈਕਟਰ ਆਏ ਹੋਏ ਆ ਤੇ ਆਹ ਸਾਰਾ ਡਿਸਟਰੋਏ ਕਰਨ ਲੱਗਿਆ ਹੁਣ। ਆ ਵੀ ਚੱਕ ਲਓ ਬਾਈ, ਭਾਂਡੇ ਨਾ ਗਿਰੇ ਯਾਰ, ਭਾਂਡੇ ਭੱਠੀ ਨਾ ਕਿਤੇ ਅਗਲੇ। ਆ ਜਾਓ। ਹਾਂ, ਆ ਵੀ ਗੇਰ ਦੋ।
ਇਹ ਵੀ ਚੱਲਣ ਦੋ।
ਇਹ ਆਹ ਦੇਖੋ, ਇਹ ਸਾਰਾ ਜਿੰਨਾ ਵੀ ਇਹ ਮੱਛਰ ਮੱਖੀਆਂ ਵਾਲਾ ਸਮਾਨ ਸੀ ਜਿਹੜਾ ਵਿਕਣਾ ਸੀ ਅੱਜ, ਉਹ ਅਸੀਂ ਸਾਰਾ ਡਿਸਟਰੋਏ ਕਰਨ ਲੱਗੇ ਹਾਂ।
ਇਹ ਸਾਰਾ ਡਿਸਟਰੋਏ ਕਰਾਇਆ ਜਾ ਰਿਹਾ। ਹੈਲੋ, ਵਧੀਆ ਵਧੀਆ, ਤੁਸੀਂ ਦੱਸੋ ਜੀ। ਹਾਂਜੀ ਹਾਂ, ਨਹੀਂ ਅਸੀਂ ਉਹ ਕਰਨ ਲੱਗੇ ਹੁਣ, ਉਹ ਸਾਰਾ ਚੱਕ ਕੇ ਗਿਰਨ ਲੱਗੇ। ਇੱਕ ਹੋਰ ਮਿਲ ਗਿਆ ਨਾ। ਇਹ ਆਏ ਹੋਏ ਆ ਫੂਡ, ਆਏ ਹੋਏ ਆ ਫੂਡ ਇੰਸਪੈਕਟਰ ਵੀ ਆਏ ਹੋਏ ਆ ਹੁਣ। ਹਾਂਜੀ ਹਾਂਜੀ, ਮੈਂ ਕਰਦਾ ਬਾਈ ਤੁਹਾਨੂੰ 5-10 ਮਿੰਟ ਕਰ ਲਾਈ ਹੋਇਆ।
ਹੈਲੋ। ਉਹ ਬਸ ਉਹ ਸਮਾਨ ਗੇਰ ਦੇ ਦਿਖਾਵਾਂ ਤੁਹਾਨੂੰ।
ਤੇ ਆਹ ਸਾਰਾ ਜਿਹੜਾ ਵੀ ਕਬਾੜ ਸੀ ਆਪਣਾ ਬਣਿਆ ਹੋਇਆ ਮੱਖੀ ਮੱਛਰ 'ਚ, ਜਿਹੜਾ ਅੱਜ ਚੰਡੀਗੜ੍ਹ ਮੋਹਾਲੀ ਦੀ ਟਰਾਈ ਸਿਟੀ ਵਿੱਚ ਜਾ ਕੇ ਇਹ ਜਿਹੜਾ ਵਿਕਣਾ ਸੀ ਨਾ ਸਮਾਨ, ਉਹ ਸਾਰਾ ਸਮਾਨ ਮੱਖੀ ਮੱਛਰਾਂ ਵਾਲਾ ਉਹ ਅਸੀਂ ਚੱਕ ਕੇ ਕਾਰਪੋਰੇਸ਼ਨ ਦੀ ਮਦਦ ਨਾਲ, ਫੂਡ ਇੰਸਪੈਕਟਰ ਸਾਹਿਬ, ਡਰੱਗ ਇੰਸਪੈਕਟਰ ਸਾਹਿਬ ਸਾਰੇ ਆਏ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੀ ਮਦਦ ਨਾਲ ਅਸੀਂ ਸਾਰਾ ਇਹ ਕਬਾੜ ਸਾਰਾ ਡਿਸਟਰੋਏ ਕਰਨ ਲੱਗੇ ਹੋਏ ਆ। ਇੱਕ ਤੁਹਾਨੂੰ ਚੀਜ਼ ਹੋਰ ਦਿਖਾ ਦਿੰਦੇ ਆ, ਦੇਖੋ
ਆਹ ਦੇਖ ਨਵਦੀਪ, ਆਹ ਦੇਖੀ।
ਇਹ ਆਹ ਦੇਖੋ, ਇਹ ਇੱਥੇ ਪੈਰਾਂ 'ਚ ਬੈਠ ਕੇ ਮੋਮੋਜ਼ ਬਣਾ ਰਹੇ ਸੀ। ਇਹ ਇੱਥੋਂ ਬੰਦੇ ਭੱਜ ਚੁੱਕੇ ਆ ਇਹ ਛੱਡ ਕੇ, ਕਿਉਂਕਿ ਸੱਚੇ ਨਹੀਂ। ਇਹ ਸਾਰੀ ਗੱਲਾਂ ਛੱਡੋ, ਆਹ ਦੇਖੋ ਇਹਨਾਂ ਨੇ ਕਿਆ ਕਰਿਆ ਹੋਇਆ।
ਬਾਥਰੂਮ में ਟੈਲੈਂਟ ਹੈ ਲੱਗੀ ਹੈ ਜੀ।
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ,
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ,
वेरी नाइस यहाँ से आहा वेरी गुड।
ਨਹੀਂ,
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਅਭੀ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
सारी तोड़ भंन दोबारा कर दोगे?
ਅਰੇ ਯਾਰ ਨਹੀਂ,
ਓਨਰ ਸਾਹਿਬ ਨਾਲ ਮਿਲਾ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ ਮੋਮੋਜ਼ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ, ਹਲੇ ਤਾਂ ਨਾ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਤੇ ਕਿੰਨਾ ਫਰੈਸ਼ ਹੈ।
ਆਹ ਦੇਖੋ, ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਹੇ
ਆਹ ਲਓ, ਇਹ 'ਚ ਬਣ ਰਹੇ ਆ ਬਾਈ ਯਾਰ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ
ਆਹ ਪਿਆ ਲੈ ਸਪਰਿੰਗ ਰੋਲ।
ਰੋਲ ਹਰ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ,
ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਇਹ
ਆਹ ਲਓ,
ਚੂਹੇ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ,
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਮੇਂ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ। ਕਿਹਾ ਸਾਰੇ ਕਹਿੰਦੇ ਆਰਡਰ ਮਾਰ ਪੰਜ ਫਰਾਈ ਕਰਕੇ ਨਾ ਆਪੇ ਇਤਨੇ ਉਧਰ ਪੰਮੀ ਕਰੀ
ਆਹ ਦੇਖੋ ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਖਜ਼ਾਨਾ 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 ਖਜ਼ਾਨਾ
ਓ ਮਾਈ ਗॉड, ਆਹ ਦੇਖੋ ਜੀ ਪਨੀਰ। ਆਹ ਲਓ,
ਪੂਰੀ ਹੈ। ਦਰਬਾਰੇ ਕੇ ਘਰ ਵੀ ਲੱਗ
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮਾੜੀ ਜੀ।
ਇਹ ਉਠਾ ਨਾ।
ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ Mohali ਜਾਂਦਾ।
Mohali ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ।
ਇਹ ਆ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ ਹਾਂ।
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
रवि जी, फेंकना एक क्या कर लेना है क्या रवि जी?